ਦੋਸਤੋ, ਆਉਣ ਵਾਲੇ ਕੁਝ ਦਿਨ ਪੰਜਾਬ ਲਈ ਠੀਕ ਨਹੀਂ ਲੱਗ ਰਹੇ। ਮੌਸਮ ਪੰਜਾਬ ਦਾ ਪੇਜ ਚਲਾਉਣ ਵਾਲੇ ਵੀਰ ਨੇ ਵੀ ਦੱਸਿਆ ਹੈ ਕਿ ਕਿਵੇਂ ਪੱਛਮੀ ਡਿਸਟਰਬੈਂਸ ਪੰਜਾਬ ਨੂੰ ਡਿਸਟਰਬ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਕਿਵੇਂ, ਕਿੱਥੇ, ਕਿੰਨਾ ਕਿੰਨਾ ਮੀਂਹ ਪੈ ਸਕਦਾ ਹੈ। ਮੇਰੇ ਪਿੱਛੇ ਵੀ ਤੁਸੀਂ ਬੱਦਲ ਦੇਖ ਰਹੇ ਹੋਵੋਗੇ। ਮੇਰਾ ਅੱਜ ਦਾ ਵੀਡੀਓ ਬਣਾਉਣ ਦਾ ਕੰਸਰਨ ਇਹ ਨਹੀਂ ਕਿ ਮੈਂ ਤੁਹਾਨੂੰ ਦੱਸਾਂ ਕਿ ਮੀਂਹ ਕਿੱਥੇ ਪੈ ਸਕਦਾ ਹੈ, ਕਿਵੇਂ ਪੈ ਸਕਦਾ ਹੈ। ਮੈਂ ਇਹਦਾ ਐਕਸਪਰਟ ਨਹੀਂ ਹੈਗਾ। ਉਹ ਕੰਮ ਮੇਰਾ ਵੀਰ ਬਹੁਤ ਸੋਹਣਾ ਕਰ ਰਿਹਾ। ਮੇਰਾ ਕੰਸਰਨ ਕੁਝ ਹੋਰ ਹੈ। ਜਿਵੇਂ ਜਿਵੇਂ ਪੰਜਾਬ ਨੂੰ ਮੁਸੀਬਤ ਘੇਰਦੀ ਹੈ ਤਾਂ ਉਵੇਂ ਉਵੇਂ ਪੰਜਾਬ ਦੇ ਲੋਕਾਂ ਦੇ ਹੱਥ ਅੱਗੇ ਵੱਧਦੇ ਨੇ ਮਦਦ ਲਈ, ਸਹਾਇਤਾ ਲਈ। ਇਸ ਵਾਰ ਵੀ ਐਵੇਂ ਹੋ ਰਿਹਾ। ਬਹੁਤ ਸਾਰੇ ਲੋਕ ਰਾਸ਼ਨ, ਚਾਰਾ ਤੇ ਲੋੜੀਂਦਾ ਸਮਾਨ ਲੈ ਕੇ ਹੜ੍ਹ ਪੀੜਤ ਏਰੀਏ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਦੀ ਮਦਦ ਕਰ ਰਹੇ ਨੇ। ਉਹਨਾਂ ਲੋਕਾਂ ਨੂੰ ਸਲਾਮ। ਪਰ ਜਦੋਂ ਅਸੀਂ ਇਹ ਮਦਦ ਕਰਦੇ ਹਾਂ ਤਾਂ ਇੱਕ ਕੰਸਰਨ ਇਹ ਹੁੰਦਾ ਹੈ ਕਿ ਇਹ ਲੋੜਵੰਦ ਹੱਥਾਂ ਤੱਕ ਪਹੁੰਚ ਸਕੇ। ਕਈ ਵਾਰੀ ਇਹੋ ਜਿਹੇ ਕੰਮ ਵਿੱਚ ਕੁਝ ਅਜਿਹੇ ਲੋਕ ਵੀ ਆ ਜਾਂਦੇ ਨੇ ਜੋ ਅਜਿਹੀਆਂ ਸਥਿਤੀਆਂ ਦਾ ਫਾਇਦਾ ਚੱਕਦੇ ਹਨ ਅਤੇ ਤੁਹਾਡੇ ਤੋਂ ਉਹ ਸਹਾਇਤਾ ਲੈ ਜਾਂਦੇ ਹਨ ਜਿਹੜੀ ਸਹਾਇਤਾ ਦੇ ਉਹ ਹੱਕਦਾਰ ਨਹੀਂ ਹੁੰਦੇ, ਤੇ ਜਿਹੜੀ ਸਹਾਇਤਾ ਦੇ ਹੱਕਦਾਰ ਲੋਕ ਨੇ ਉਹਨਾਂ ਤੱਕ ਸਹਾਇਤਾ ਨਹੀਂ ਪਹੁੰਚਦੀ। ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ। ਪਿਛਲੇ ਹੜ੍ਹਾਂ ਦੇ ਵਿੱਚ 2023 ਦੇ ਵਿੱਚ ਮੈਂ ਇਹ ਆਪ ਦੇਖਿਆ ਕਿ ਕੁਝ ਘਰਾਂ ਨੇ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਕਰ ਲਿਆ ਤੇ ਕੁਝ ਘਰਾਂ ਦੇ ਵਿੱਚ ਰਾਸ਼ਨ ਪਹੁੰਚਿਆ ਹੀ ਨਹੀਂ। ਇਹ ਤਾਂ ਇੱਕ ਕੰਸਰਨ ਹੈ, ਪਰ ਇਸ ਤੋਂ ਵੱਡਾ ਕੰਸਰਨ ਇੱਕ ਹੋਰ ਹੈ। ਉਹ ਕੰਸਰਨ ਕੀ ਹੈ? ਉਹ ਇਹ ਹੈ ਕਿ ਜਦੋਂ ਹੜ੍ਹ ਚਲੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਪਰਿਵਾਰਾਂ ਨੂੰ ਸਾਂਭਣ ਵਾਲੀਆਂ ਸੰਸਥਾਵਾਂ ਬਹੁਤ ਥੋੜ੍ਹੀਆਂ ਰਹਿ ਜਾਂਦੀਆਂ ਨੇ, ਜਿਨ੍ਹਾਂ ਦੇ ਘਰ ਲਗਭਗ ਬਿਲਕੁਲ ਖਤਮ ਹੋ ਜਾਂਦੇ ਨੇ, ਇਮਾਰਤਾਂ ਉੱਜੜ ਜਾਂਦੀਆਂ ਨੇ। ਅਸੀਂ ਜ਼ਿਆਦਾ ਐਨਰਜੀ ਉਦੋਂ ਵੇਸਟ ਕਰ ਲੈਂਦੇ ਹਾਂ ਜਾਂ ਜ਼ਿਆਦਾ ਰਿਸੋਰਸਸ ਉਦੋਂ ਲਾ ਦਿੰਦੇ ਹਾਂ ਜਦੋਂ ਹੜ੍ਹ ਆਏ ਹੁੰਦੇ ਨੇ, ਪਰ ਅਸਲ ਮਾਰ ਪੈਂਦੀ ਹੈ ਹੜ੍ਹਾਂ ਤੋਂ ਬਾਅਦ। ਉਦੋਂ ਬਹੁਤ ਥੋੜ੍ਹੇ ਲੋਕ ਰਹਿ ਜਾਂਦੇ ਨੇ। ਜਿਹੜੇ ਲੋਕ ਅੱਜ ਰਾਸ਼ਨ ਪਹੁੰਚਾਉਣ 'ਚ ਲੱਗੇ ਹੋਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸਲਾਮ ਹੈ ਤੇ ਉਹ ਆਪਣਾ ਕੰਮ ਕਰਦੇ ਰਹਿਣ। ਪਰ ਕੁਝ ਲੋਕ ਜੋ ਹੁਣ ਇਸ ਪਾਸੇ ਪੈਣਾ ਚਾਹੁੰਦੇ ਨੇ, ਉਹ ਕੁਝ ਸਮਾਂ ਉਡੀਕ ਕਰ ਲੈਣ ਜਾਂ ਫਿਰ ਉਹ ਦੋਨੋਂ ਕੰਮ ਕਰ ਲੈਣ, ਹੁਣ ਵੀ ਚਲੇ ਜਾਣ, ਉਹ ਬਾਅਦ 'ਚ ਵੀ ਸਹਾਇਤਾ ਕਰ ਦੇਣ। ਜਿਹੜੀਆਂ ਸੰਸਥਾਵਾਂ ਇਸ ਪਾਸੇ ਸੋਚ ਸਕਦੀਆਂ ਨੇ, ਉਹ ਸੋਚਣ ਕਿ ਜਦੋਂ ਘਰ ਉੱਜੜ ਗਏ ਤੇ ਉਹਨਾਂ ਘਰਾਂ ਨੂੰ ਦੁਬਾਰਾ ਬਣਾਉਣਾ ਹੋਵੇ, ਪੰਜਾਬ ਉਦੋਂ ਵੀ ਨਾਲ ਖੜਿਆ ਹੋਵੇ। ਖੜਾ ਹੁੰਦਾ ਹੈ ਨੋ ਡਾਊਟ, ਪਰ ਉਦੋਂ ਗਿਣਤੀ ਥੋੜ੍ਹੀ ਰਹਿ ਜਾਂਦੀ ਹੈ। ਤਾਂ ਕੋਸ਼ਿਸ਼ ਕਰੀਏ ਕਿ ਹੁਣ ਵੀ ਤੇ ਬਾਅਦ ਚ ਵੀ ਦੋਨਾਂ ਸਥਿਤੀਆਂ ਦਾ ਧਿਆਨ ਚ ਰੱਖਦੇ ਹੋਏ ਅਸੀਂ ਆਪਣੇ ਰਿਸੋਰਸ ਨੂੰ ਯੂਜ਼ ਕਰੀਏ, ਆਪਣੇ ਦਾਨ ਨੂੰ ਯੂਜ਼ ਕਰੀਏ ਤੇ ਪੰਜਾਬ ਐਂ ਹੱਸਦਾ ਵਸਦਾ ਰਹੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।